ਕੋਈ ਮੰਨ ਵਾਲਾ ਟੂਲ ਟੈਕਸ ਜਿਹੜਾ ਜਾਮ ਕੀਤਾ ਵਾ ਇਸ ਕਰਕੇ ਕਿਉਂਕਿ ਇਹਨੂੰ ਰੋਜ਼ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਰੋਜ਼ ਹੀ ਦਿੱਕਤਾਂ ਦਾ ਵੀ ਅੱਧਾ ਅੱਧਾ ਘੰਟਾ ਨੂੰ ਜਿੱਥੇ ਟੂਲ ਟੈਕਸ ਤੇ 15-15 ਮਿੰਟ ਲੱਗ ਜਾਂਦੇ ਆ ਅਸੀਂ ਪਹਿਲਾਂ ਵੀ ਸਾਡੇ ਯੂਨੀਅਨ ਦੇ ਨੁਮਾਇੰਦਿਆਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਸਾਨੂੰ ਇੱਕ ਇੱਕ ਟਰੈਕ ਦਿੱਤਾ ਸੀ ਉਂਦੀ ਹੀ ਲੰਘ ਜਾਣੇ ਆ ਹੁਣ ਇਹਨਾਂ ਨੇ ਕੀ ਉਹ ਉੱਥੇ ਤੱਕ ਕਿਲੋ-ਕਿਲੋਮੀਟਰ ਤੱਕ ਜਾਮ ਗਿਆ ਅੱਧਾ-ਅੱਧਾ ਕਿਲੋਮੀਟਰ ਤੱਕ ਇਹਨਾਂ ਨੂੰ ਆਖਿਆ ਵੀ ਸਾਨੂੰ ਇੱਕ ਟਰੈਕ ਦੇ ਦਿਓ ਇਹਨਾਂ ਦੀਆਂ ਮਸ਼ੀਨਾਂ ਵੀ ਖਰਾਬ ਆ ਛੇਤੀ ਚੁੱਕਦੀਆਂ ਨਹੀਂ ਆ ਆ ਜਿਹੜਾ ਜਾਮ ਲੱਗਣ ਦਾ ਕਾਰਨ ਆ ਕਿਉਂਕਿ ਇਹ ਸਪੈਰ ਹੋ ਚੁੱਕਾ ਵਾ ਟੂਲ ਟੈਕਸ ਫਿਰ ਵੀ ਇਹਨਾਂ ਨੇ ਠੱਕੇ ਨਾ ਇਹ ਟੂਲ ਟੈਕਸ ਕਰਦੇ ਆ ਜੇ ਉਹਨੂੰ ਆਖਿਆ ਵੀ ਪਾਸੋਂ ਦੀ ਕਢਾ ਦੇ ਸਾਡਾ ਫਾਸਟ ਟ੍ਰੈਕ ਲੱਗਾ ਵਾ ਉਹ ਆਂਦਾ ਵੀ ਭਈਆ ਨਹੀਂ ਮੰਨਦਾ ਭਈਆ ਨਹੀਂ ਮੰਨਦਾ ਭਈਆ ਉਹ ਪੰਜਾਬੀ ਮੁੰਡਾ ਉੱਥੇ ਲੱਗਾ ਵਾ ਉਹ ਆਂਦਾ ਯਾਰਾਂ ਨੂੰ ਭਈਆ ਛਿੜਕਾ ਮਾਰਦਾ ਜਿਵੇਂ ਭਈਆ ਜਿਹੜਾ ਲੱਗਾ ਉਹ ਛਿੜਕਾ ਮਾਰਦਾ ਵਾ ਕਿਉਂ ਬੱਸਾਂ ਨੂੰ ਘਣਾਉਂਦੇ ਅੱਜ ਜਾਮ 'ਚ ਲੱਗਣਾ ਭਈ ਲੇਟ ਹੋਣਗੇ ਹੋਣਗੇ ਆਪਾਂ ਥੋੜਾ ਲੇਟ ਹੋਣਾ ਇਹਨਾਂ ਦੀ ਵਰਲਡਿੰਗ ਏ ਆ ਹਾਂ ਅਈ ਇਹਨਾਂ ਨੂੰ ਇੱਕ ਟਰੈਕ ਬੱਸ ਨੂੰ ਦਿੱ ਪੰਜਾਬ ਰੋਡਵੇਜ ਦਾ ਲਾਪਰੀ ਰੂਡ ਇਹ ਬੱਸਾਂ ਮਿੰਟ-ਮਿੰਟ ਬਾਹਰ ਜਾਂਦੀਆਂ ਵਾ ਅਈ ਆਨੇ ਆਨੂੰ ਇਹ ਇੱਕ ਪਾਸਾ ਦਿੱਤਾ ਜਾਵੇ ਆਨੂੰ ਮੀ ਸਾਹਮਣਾ ਕਰਨਾ ਪੈਂਦਾ ਦਿੱਕਤਾਂ ਦਾ ਤੇ ਸਵਾਰੀਆਂ ਨੂੰ ਵੀ ਪਰੇਸ਼ਾਨੀ ਹੁੰਦੀ ਆ ਤੁਹਾਨੂੰ ਕੰਟਰੋਲ ਬਾਰੇ ਕਿਸੇ ਨਾਮ ਦੇ ਨਾਲ ਕਿਸੇ ਆ ਕੇ ਗੱਲ ਕੀਤੀ ਕਿ ਨਹੀਂ ਹੁਣ ਕੇ ਨਾ ਕੋਈ ਕੋਈ ਨਹੀਂ ਆਇਆ ਉਹ ਆਂਦੇ ਅਟੇ ਲੋਕ ਮਰਜ਼ੀ ਕਰ ਦੋ ਅੰਦਰ ਤੇ ਤੁਸੀਂ ਹੁਣ ਇਜਾਮ ਕਰਤਾ ਇੱਥੇ ਹਾਂਜੀ ਅਸੀਂ ਪਾਰ ਕੇ ਆ ਕੇ ਆ ਕੇ ਬੱਸ ਲਾਈ ਆ ਰੋਜ਼ਦਾਰੀਆਂ ਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਜੀ ਆਪਣਾ ਨਾਮ ਪਾਜੀ ਆਪਣਾ ਤਰਸੇਮ ਸਿੰਘ ਹੈ ਜੀ ਪ੍ਰਧਾਨ ਪੱਟੀ ਢਿੱਪੂ ਦਾ ਮੈਂ ਠੀਕ ਹਾਂਜੀ ਤਕਾਤਾ ਖੋਲੋਗੇ ਹੁਣ ਤਾਂ ਨਾ ਜਦ ਤੱਕ ਇਹਨਾਂ ਨਾਲ ਆਪਾਂ ਕੋਈ ਗੱਲਬਾਤ ਨਹੀਂ ਹੁੰਦੀ ਜਿੰਨਾ ਚਿਰ ਮੈਂ ਮਤਲਬ ਕਿ ਪ੍ਰਸ਼ਾਸਨ ਆਉਂਦਾ ਨਹੀਂ ਆ ਜਿੰਨਾ ਚਿਰ ਇਹਿਆ ਨੂੰ ਲੈਣ ਨਹੀਂ ਵੱਖਰੀ ਦਿੰਦੇ ਬੱਸਾਂ ਨੂੰ ਪੀ ਆਰ ਟੀ ਸੀ ਪੰਨ ਬੱਸ ਨੂੰ ਜਾਂ ਕੋਈ ਵੀ ਆ ਕੋਈ ਵੀ ਆਪ ਨੂੰ ਲੈ ਨਹੀਂ ਵੱਖਰੀ ਦਿੰਦੇ ਉਹਨਾਂ ਦਾ ਕੰਨੀ ਨਹੀਂ ਬੋਲਾਂਗੇ ਕਿਉਂਕਿ ਇਹਨਾਂ ਦਾ ਲਿਖਤੀ ਸਾਡੇ ਕੋਲ ਪਿਆ ਵਾ ਜਿਹੜਾ ਇਹਨਾਂ ਨੇ ਸਾਨੂੰ ਦਿੱਤਾ ਐ ਵੀ ਆ ਤੁਹਾਨੂੰ ਲੈ ਦਿੱਤੀ ਹੁਣ ਇਹਨਾਂ ਨੇ ਲੈਣਾ ਸਾਰੀਆਂ ਇੱਕੋ ਜੀਆਂ ਕਰਤੀਆਂ ਤੇ ਇਹਨਾਂ ਦਾ ਸਿਸਟਮ ਆ ਜਿਹੜਾ ਉਹ ਬਿਲਕੁਲ ਹੀ ਨਕਮੇ ਨਕਮਾ ਸਿਸਟਮ ਆ ਇਹਨਾਂ ਦੇ ਮਰ ਭਰਦੇ ਫੇਰ ਜਾ ਕੇ ਚੁੱਕਦੇ ਉਹਦਾ ਕਰਕੇ ਜਾਮ ਲੱਗਦਾ ਆ ਲੈ ਨਹੀਂ ਇਹਨਾਂ ਦਾ ਪਤਾ ਨਹੀਂ ਤੇ ਜੜੀ ਹੁਣ ਬਾਕੀ ਜਿਹੜਾ ਜਾ ਗਈ ਜਾ ਰਹੇ ਉਹਨਾਂ ਨੂੰ ਖੱਜਲ ਖਰੀ ਵਾਲੀ ਕੋਈ ਮਸਕਤ ਨਹੀਂ ਕਿ ਇਹਨੂੰ ਖਰਾਬ ਕਰਨਾ ਇਹਨਾਂ ਨੇ ਖਰਾਬ ਕੀਤਾ ਸਾਰਾ ਕੁਝ ਕੀਤਾ ਜਿਹੜਾ ਅਸੀਂ ਜੇ ਇਹਨੂੰ ਨਹੀਂ ਖਰਾਬ ਕੀਤਾ ਹਾਂ ਇਨਾ ਗੁੰਡਾਗਰਦੀ ਕੀਤੀ ਆ ਜੀ ਸਾਡੇ ਨਾਲ ਪੱਪਲੇ ਪਲੋਂ ਪੰਜਾਬ ਚ ਆ ਕੇ ਖਰਾਬ ਇਹ ਕਰਦੇ ਆ ਸਰਕਾਰ ਸਰਕਾਰ ਤਾਂ ਸਰਕਾਰ ਤੱਕ ਗਿਆ ਰਹੀ ਵੀ ਜੇ ਟੋਲ ਵਾਲੇ ਖਤਮ ਹੋ ਗਏ ਹੁਣ ਪਾਣੀ ਇੱਥੇ ਸਪੈਰ ਹੋ ਚੁੱਕੇ ਦੇ ਕਾਗਜ਼ ਕਿਡਾ ਹੋ ਸਪੈਰ ਹੋ ਚੁੱਕਾ ਵਾ ਇੱਥੇ ਭਈਏ ਮੈਨੇਜਰ ਲਾਏ ਆ ਕੋਈ ਪੰਜਾਬ ਦੇ ਤੇ ਭਈਏ ਰਾਜ ਕਰਨਗੇ ਹੁਣ ਇਹ ਗੱਲ ਪੰਜਾਬੀ ਮਰ ਗਏ ਆ ਹੁਣ ਤੁਹਾਡੀ ਇਹ ਜਿਹੜੀ ਖਬਰ ਸਰਕਾਰ ਤੱਕ ਪਹੁੰਚ ਕੀ ਕੰਨਾ ਜਾ ਕੇ ਸਰਕਾਰ ਨੂੰ ਇਹ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਇਹ ਜਿਹੜੇ ਟੂਲ ਟੈਕਸ ਇਹਨਾਂ ਤੋਂ ਗੁੰਡਾਗਰਦੀ ਢਾਈ ਜਾਵੇ ਜਾਨੀ ਕਿ ਵੀ ਇਹਦੇ ਉੱਤੇ ਗੁੰਡਾਗਰਦੀ ਫੋਲੀ ਗੁੰਡਾਗਰਦੀ ਦਾ ਨਾਮ ਆ ਛਰੇ ਆ ਮੈਂ ਗੱਲ ਪਈ ਰੋਜ ਜਿਹੜੀ ਕੋਈ ਨਾ ਕੋਈ ਵੀਡੀਓ ਆਉਂਦੀ ਇਹਨਾਂ ਦੀ ਵੀ ਵੀ ਬੰਦੇ ਰੱਖੇ ਤੇ ਵੀ ਬੰਦੇ ਲੱਗੇ ਹਾਟੇ ਦੋ ਬੰਦੇ ਆ ਮੇਰੇ ਗਲ ਪੈ ਲੱਗੇ ਮਿੰਟ ਲਾਉਂਦੇ ਆ ਇਹ ਕਰਕੇ ਅੱਜ ਇਹਨਾਂ ਦਾ ਟੂਲ ਟੈਕਸ ਜਾਮ ਕੀਤਾ ਵਾ ਅਸੀਂ ਇਹ ਆਨੇ ਵੀ ਇਹਦਾ ਕਾਗਜ਼ ਕਢਾਏ ਜਾਣੇ ਇਹਨੂੰ ਜਿਹੜਾ ਵਾ ਬੰਦ ਕੀਤਾ ਜਾਵੇ ਟੂਲ ਟੈਕਸ ਨੂੰ ਸਰਕਾਰ ਸਾਹਿਬ ਲੋਕੀ ਪਰਦੇਸੀ ਆਉਂਦੀਆਂ ਗੱਡੀਆਂ ਜਾਂਦੇ ਉਹਨਾਂ ਨੂੰ ਧੱਕਾ ਕਰਦੇ ਇਹ ਧੱਕੇ ਨਾਲ ਉਹਨਾਂ ਨੂੰ ਜ਼ਬਰਦਸਤੀ ਕਰਦੇ